ਸਰਦਾਰ ਹਰਵਿੰਦਰ ਸਿੰਘ ਵਿਰਕ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਨੇ ਦੱਸਿਆ ਕਿ ਸੋਲਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਨੇੜੇ ਵਾਪਰੀ ਕਤਲ ਦੀ ਘਟਨਾ, ਜਿਸ ਵਿੱਚ ਕੇਸਰ ਧਾਮੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਐਸਐਸਪੀ ਜਲੰਧਰ ਦਿਹਾਤੀ ਦੁਆਰਾ ਕਈ ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ ਸੀ। ਐਸਐਸਪੀ ਜਲੰਧਰ ਦਿਹਾਤੀ ਨੇ ਦੱਸਿਆ ਕਿ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕਤਲ ਕਰਨ ਤੋਂ ਬਾਅਦ ਦੋਸ਼ੀਆਂ ਨੇ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦੇ ਨੇੜੇ ਇੱਕ ਮੋਟਰ ਦੇ ਨੇੜੇ ਆਪਣੇ ਹਥਿਆਰ ਲੁਕਾਏ ਸਨ ਅਤੇ ਉਹਨਾਂ ਨੂੰ ਵਾਪਸ ਲੈਣ ਲਈ ਉੱਥੇ ਪਹੁੰਚਣ ਦੀ ਸੰਭਾਵਨਾ ਸੀ। ਇਸ ਸੂਚਨਾ ਤੇ ਤੁਰੰਤ ਕਾਰਵਾਈ ਕਰਦਿਆਂ ਪੁਲਿਸ ਟੀਮਾਂ ਨੇ ਇਲਾਕੇ ਨੂੰ ਘੇਰ ਲਿਆ ਅਤੇ ਇੱਕ ਗੁਪਤ ਕਾਰਵਾਈ ਸ਼ੁਰੂ ਕੀਤੀ। ਜਦੋਂ ਪੁਲਿਸ ਪਾਰਟੀ, ਜਿਸ ਵਿੱਚ ਏਐਸਆਈ ਦੀ ਚੰਦ ਥਾਣਾ ਆਦਮਪੁਰ, ਏਐਸਆਈ ਮਨਦੀਪ, ਸੀਆਈਏ ਕਾਂਸਟੇਬਲ ਸੋਨੀ ਕੁਮਾਰ, ਡਰਾਈਵਰ ਸਿਪਾਹੀ ਅਮਨਦੀਪ ਸਿੰਘ ਅਤੇ ਪੀਐਚਜੀ ਨੀਨਾ ਰਾਣੀ ਸ਼ਾਮਲ ਸਨ, ਡਰੋਲੀ ਵਾਲੇ ਪਾਸੇ ਤੋਂ ਮੌਕੇ ਤੇ ਪਹੁੰਚ ਰਹੇ ਸਨ, ਤਾਂ ਦੋਸ਼ੀ ਮੌਕੇ ਤੇ ਪਹੁੰਚੇ, ਲੁਕੇ ਹੋਏ ਹਥਿਆਰ ਬਰਾਮਦ ਕੀਤੇ ਅਤੇ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਸ਼ੀਆਂ ਨੇ ਪੁਲਿਸ ਪਾਰਟੀ ਤੇ ਗੋਲੀਬਾਰੀ ਕੀਤੀ। ਮੁਲਜ਼ਮਾਂ ਵੱਲੋਂ ਚਲਾਈਆਂ ਗਈਆਂ ਤਿੰਨ ਗੋਲੀਆਂ ਵਿੱਚੋਂ ਇੱਕ ਗੋਲੀ ਆਦਮਪੁਰ ਥਾਣੇ ਦੇ ਸਕਾਰਪੀਓ ਗੱਡੀ ਦੇ ਸੱਜੇ ਪਾਸੇ ਲੱਗੀ, ਇੱਕ ਦਰੱਖਤ ਨਾਲ ਟਕਰਾ ਗਈ ਅਤੇ ਇੱਕ ਨਿਸ਼ਾਨਾ ਖੁੰਝ ਗਈ। ਸਵੈ ਰੱਖਿਆ ਵਿੱਚ ਅਤੇ ਮੁਲਜ਼ਮਾਂ ਨੂੰ ਫੜਨ ਲਈ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਜਿਸ ਦੌਰਾਨ ਦੋਵਾਂ ਮੁਲਜ਼ਮਾਂ ਦੀਆਂ ਲੱਤਾਂ ਵਿੱਚ ਗੋਲੀਆਂ ਲੱਗੀਆਂ। ਉਹਨਾਂ ਨੂੰ ਕਾਬੂ ਕਰ ਲਿਆ ਗਿਆ ਅਤੇ ਤੁਰੰਤ ਡਾਕਟਰੀ ਇਲਾਜ ਲਈ ਹਸਪਤਾਲ ਲਿਜਾਇਆ ਗਿਆ। ਫੜੇ ਗਏ ਮੁਲਜ਼ਮਾਂ ਦੀ ਪਛਾਣ ਚੰਦਰ ਸ਼ੇਖਰ ਵਾਸੀ ਪਿੰਡ ਟਵੀਡਾ ਹਰਿਆਣਾ ਅਤੇ ਜਸਪਾਲ ਸਿੰਘ ਵਾਸੀ ਪਿੰਡ ਡਰੋਲੀ ਕਲਾਂ ਵਜੋਂ ਹੋਈ ਹੈ। ਉਹਨਾਂ ਦੇ ਕਬਜ਼ੇ ਵਿੱਚੋਂ ਪੁਲਿਸ ਨੇ ਦੋ ਪਿਸਤੌਲ ਬੱਤੀ ਬੋਰ, ਤਿੰਨ ਜ਼ਿੰਦਾ ਕਾਰਤੂਸ, ਤਿੰਨ ਖਾਲੀ ਖੋਲ ਅਤੇ ਅਪਰਾਧ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ ਹੈ। ਹੋਰ ਬਰਾਮਦਗੀ ਦੀ ਸੰਭਾਵਨਾ ਹੈ। ਮੁਲਜ਼ਮਾਂ ਦੀ ਅਪਰਾਧਿਕ ਪਿਛੋਕੜ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਅਤੇ ਮਾਮਲੇ ਵਿੱਚ ਅੱਗੇ ਦੀ ਕਾਨੂੰਨੀ ਕਾਰਵਾਈ ਜਾਰੀ ਹੈ।
ਸੋਲਾਂ ਤਰੀਕ ਨੂੰ ਇੱਕ ਸਾਡੇ ਅ, ਭਾਗ ਸਿੰਘ ਯੂਨੀਵਰਸਿਟੀ ਦੇ ਲਾਗੇ ਇੱਕ ਵਾਰਦਾਤ ਹੁੰਦੀ ਹੈ, ਜਿਸ ਦੇ ਵਿੱਚ ਇੱਕ ਕੇਸਰ ਧਾਮੀ ਨਾਂ ਦਾ ਜਿਹੜਾ ਲੜਕਾ ਸੀ, ਉਸ ਦਾ ਦੋ ਜਿਹੜੇ ਸ਼ੂਟਰ ਸੀ ਉਹਨਾਂ ਵੱਲੋਂ ਗੋਲੀਆਂ ਮਾਰ ਕੇ ਮਰਡਰ ਕੀਤਾ ਜਾਂਦਾ। ਐਂਡ ਇਹ ਬੜੀ ਇੱਕ ਸੈਂਸੇਸ਼ਨਲ ਜਿਹੜਾ ਕ੍ਰਾਈਮ ਹੋਇਆ ਸੀ, ਜਿਸ ਦੇ ਵਿੱਚ ਦੋ ਸ਼ੂਟਰ ਜਿਹੜੇ ਇਨਵੋਲਵ ਹੈਗੇ ਸੀ। ਉਹ ਵਾਰਦਾਤ ਕਰਨ ਤੋਂ ਬਾਅਦ ਉਹਨਾਂ ਵੱਲੋਂ ਕੁਝ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਗਈ ਸੀ। ਤਾਂ ਥਾਣਾ ਆਦਮਪੁਰ ਵੱਲੋਂ ਮੁਕੱਦਮਾ ਦਰਜ ਕਰਕੇ ਇਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਤਾਂ ਮੇਰੇ ਵੱਲੋਂ ਜਿਹੜਾ ਹੈਗਾ ਕਿ ਇਹਦੇ ਵਿੱਚ ਸਪੈਸ਼ਲ ਟੀਮਾਂ ਗਠਿਤ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਸਾਡੇ ਡੀਐਸਪੀ ਆਦਮਪੁਰ ਰਜੀਵ ਕੁਮਾਰ ਤੇ ਨਾਲ ਉਹਨਾਂ ਦੇ ਐਸਐਚਓ ਜਿਹੜੇ ਇੰਸਪੈਕਟਰ ਰਵਿੰਦਰਪਾਲ ਐਂਡ ਸਾਡੇ ਡੀਐਸਪੀ ਡਿਟੈਕਟਿਵ ਮਿਸਟਰ ਇੰਦਰਜੀਤ ਸਿੰਘ ਸੈਣੀ ਤੇ ਨਾਲ ਸਾਡੇ ਸੀਆਈਏ ਇੰਸਪੈਕਟਰ ਪੁਸ਼ਪ ਬਾਲੀ, ਇਹਨਾਂ ਦੀਆਂ ਜਿਹੜੀਆਂ ਟੀਮਾਂ ਗਠਿਤ ਕੀਤੀਆਂ ਗਈਆਂ ਸੀ ਐਂਡ ਇਹਨਾਂ ਨੇ ਇਸ ਦੇ ਉੱਤੇ ਜਿਹੜਾ ਹੈਗਾ ਇਹਨੂੰ ਅ, ਵ- ਕੰਮ ਕਰਦੇ ਹੋਏ ਇਨ ਇੱਕ ਸੀਕ੍ਰੀਟ ਇਨਫੋਰਮੇਸ਼ਨ ਡਿਵੈਲਪ ਹੋਈ ਕਿ ਇਹ ਜਿਹੜੇ ਦੋਨੇ ਦੋਸ਼ੀ ਹੈਗੇ ਨੇ, ਇਹਨਾਂ ਵੱਲੋਂ ਜਦੋਂ ਵਾਰਦਾਤ ਕਰਨ ਤੋਂ ਬਾਅਦ, ਮਰਡਰ ਕਰਨ ਤੋਂ ਬਾਅਦ ਜਿਹੜਾ ਕੁਝ ਅਸਲਾ ਇਹਨਾਂ ਦਾ ਸੀ, ਉਹਨਾਂ ਨੇ ਏਰੀਏ ਦੇ ਵਿੱਚ ਕਿਸ ਇੱਥੇ ਜਾਂਦੇ ਜਾਂਦੇ ਰੋਡ ਦੇ ਲਾਗੇ ਕਿਸੇ ਮੋਟਰ ਦੇ ਜਿਹੜੇ ਹੈਗਾ ਨੇੜੇ ਛੁਪਾ ਕੇ ਗਏ ਆ। ਤਾਂ ਇਸ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਸਾਡਾ ਇਸ ਏਰੀਏ ਨੂੰ ਅੱਜ ਅਸੀਂ ਜਿਹੜਾ ਹੈਗਾ ਮਾਰਨਿੰਗ ਤੋਂ ਹੀ ਕਾਰਡਨ ਕੀਤਾ ਹੋਇਆ ਸੀ। ਸੀਕ੍ਰੇਟ ਸਾਡੇ ਜਿਹੜੀਆਂ ਪਾਰਟੀਆਂ ਇੱਥੇ ਸਾਰੀਆਂ ਸੀਆਈਏ ਦੀਆਂ ਐਂਡ ਜਿਹੜੇ ਹੈਗੇ ਆ ਸਾਡੇ ਥਾਣੇ ਵੱਲੋਂ ਇੱਥੇ ਪਾਰਟੀਆਂ ਅ, ਇੱਥੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਘੇਰਾਬੰਦੀ ਕੀਤੀ ਹੋਈ ਸੀ ਏਰੀਏ ਦੀ। ਤਾਂ ਇਹ ਦੋਸ਼ੀ ਜਿਹੜੇ ਹੈਗੇ ਨੇ ਇਸ ਏਰੀਆ ਦੇ ਵਿੱਚ ਆਉਂਦੇ ਆ, ਤਾਂ ਇੱਥੋਂ ਇਹਨਾਂ ਨੇ ਅਸਲਾ ਰੀਟਰੀਵ ਕੀਤਾ। ਜਦੋਂ ਅਸਲਾ ਰੀਟਰੀਵ ਕਰਕੇ ਮੋਟਰਸਾਈਕਲ ਦੇ ਅੱਗੇ ਗਿਆ ਤਾਂ ਪੁਲਿਸ ਪਾਰਟੀ ਨਾਲ ਇਹਨਾਂ ਦੀ ਜਿਹੜੀ ਹੈਗੀ ਆ ਰੋ- ਜਦੋਂ ਰੋਕਿਆ ਗਿਆ ਤਾਂ ਉੱਥੇ ਵਾਜੇ ਟੱਕਰ ਆਉਂਦੀ ਹੈ। ਉੱਥੇ ਜਿਹੜਾ ਹੈਗਾ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਆਪਣੇ ਬਚਾਅ ਦੀ ਖਾਤਰ ਪੁਲਿਸ ਪਾਰਟੀ ਵੱਲੋਂ ਵੀ ਫਾਇਰਿੰਗ ਕੀਤੀ ਗਈ ਐਂਡ ਇਹਨਾਂ ਵੱਲੋਂ ਜਿਹੜੇ ਤਿੰਨ ਰਾਉਂਡ ਫਾਇਰ ਕੀਤੇ ਗਏ ਸੀ, ਉਹ ਇੱਕ ਸਾਡੀ ਸਰਕਾਰੀ ਗੱਡੀ ਜਿਹੜੀ ਸਕਾਰਪੀਓ ਗੱਡੀ ਹੈ ਉਹਦੇ ਵਿੱਚ ਲੱਗਿਆ ਐਂਡ ਦੂਸਰਾ ਇੱਕ ਨੇੜੇ ਦਰਖਤ ਹੈ ਉਹਦੇ ਵਿੱਚ ਲੱਗਿਆ, ਇੱਕ ਦਾ ਬਚਾਅ ਹੋ ਗਿਆ। ਐਂਡ ਇਹਦੇ ਵਿੱਚ ਦੋਨੇ ਦੋਸ਼ੀ ਜਿਹੜੇ ਹੈਗੇ ਨੇ, ਇਹਨਾਂ ਦੇ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਨੇ, ਇਹਨਾਂ ਨੂੰ ਜ਼ਖਮੀ ਜਿਹੜੇ ਹੋਏ ਸੀ, ਇਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਇਹ ਸਾਡੀ ਜਿਹੜੀ ਸੀਆਈਏ ਐਂਡ ਸਾਡੀ ਜਿਹੜੀ ਥਾਣੇ ਆਦਮਪੁਰ ਦੀ ਜਿਹੜੀ ਟੀਮਾਂ ਹੈਗੀਆਂ ਸੀ, ਇਹਨਾਂ ਨੇ ਇਹ ਜਿਹੜਾ ਇਹਦੇ ਵਿੱਚ ਸਫਲਤਾ ਹਾਸਲ ਕੀਤੀ, ਜਿਨ੍ਹਾਂ ਦੇ ਵਿੱਚ ਸਾਡੇ ਏਐਸਆਈ ਦਿਆਚੰਦ ਅ, ਜਿਹੜੇ ਪੁਲਿਸ ਪਾਰਟੀ ਨੂੰ ਲੀਡ ਕਰ ਰਹੇ ਸੀ, ਜਿਹਦੀ ਨਾਲ ਇਹਨਾਂ ਦਾ ਮੇਨ ਐਨਕਾਊਂਟਰ ਹੋਇਆ, ਜਿਹਦੇ ਵਿੱਚ ਇਹ ਸਾਡੇ ਏਐਸਆਈ ਮਨਦੀਪ ਕੁਮਾਰ ਸੀਆਈਏ ਤੋਂ ਐਂਡ ਸੀਨੀਅਰ ਕਾਂਸਟੇਬਲ ਸਾਡੇ ਅਮਨਦੀਪ, ਇੱਕ ਸਾਡੇ ਸੋਨੀ ਕੁ- ਤੇ ਇੱਕ ਨੀਨਾ ਰਾਣੀ, ਇਹ ਸਾਰੀਆਂ ਪ- ਜਿਹੜੇ ਜਵਾਨ ਇਹਦੇ ਵਿੱਚ ਅ, ਗੱਡੀ ਦੇ ਵਿੱਚ ਸ਼ਾਮਲ ਸੀ ਐਂਡ ਬਾਕੀ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਘੇਰਾਬੰਦੀ ਕੀਤੀ ਹੋਈ ਸੀ। ਇਹ ਜਿਹੜਾ ਹੈਗਾ ਪਰਸੋਂ ਜਿਹੜਾ ਸੈਂਸੇਸ਼ਨ ਕ੍ਰਾਈਮ ਹੈ ਸੀ, ਉਹਨੂੰ ਟਰੈਕ ਕਰਨ ਦੇ ਵਿੱਚ, ਉਹਨੂੰ ਟਰੇਸ ਕਰਨ ਦੇ ਵਿੱਚ ਤੇ ਦੋਸ਼ੀਆਂ ਨੂੰ ਜਿਹੜਾ ਹੈਗਾ ਅਰੈਸਟ ਕਰਕੇ ਜਿਹੜਾ ਇਹਦੇ ਵਿੱਚੋਂ ਬੱਤੀ ਬੋਰ ਦਾ ਜਿਹੜਾ ਹੈਗਾ ਦੋ ਵੈਪਨ ਅਸੀਂ ਰਿਕਵਰ ਕੀਤੇ ਹੈਗੇ ਆ, ਤਿੰਨ ਲਾਈਵ ਕਾਰਟ੍ਰਿਜਸ ਐਂਡ ਤਿੰਨ ਜਿਹੜੇ ਐਮਟੀ ਸ਼ੈੱਲ ਜਿਹੜੇ ਖੋਲ ਕਾਰਤੂਸ ਨੇ ਉਹ ਬਰਾਮਦ ਕੀਤੇ ਆ ਐਂਡ ਇੱਕ ਮੋਟਰਸਾਈਕਲ ਜਿਹੜੇ ਦੇ ਉੱਪਰ ਆਏ ਸੀ ਉਹ ਬਰਾਮਦ ਕੀਤਾ। ਅਗਲੀ ਇਹਨਾਂ ਦੀ ਜਿਹੜੀ ਹੈਗੀ ਆ ਹੋਰ ਡੂੰਘਾਈ ਨਾਲ ਜਿਹੜੀ ਹੈਗੀ ਆ ਇਹਨਾਂ ਦੀ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਜਦੋਂ ਕੀਤੀ ਜਾਏਗੀ।
ਸਰ, ਕੋਈ ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਦੇ?
ਇਹਨਾਂ ਦੇ ਪਹਿਲਾਂ ਵੀ ਮਾਮਲੇ ਦਰਜ ਨੇ, ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਆ ਐਂਡ ਉਹਨਾਂ ਬਾਰੇ ਵੀ ਜਿਹੜੀ ਹੈਗੀ ਹੈ ਸਟੇਟਸ ਤੇ ਸਾਰਾ ਅਸੀਂ ਚੈੱਕ ਕਰਕੇ ਅਗਲੀ ਜਿਹੜੀ ਹੈਗੀ ਹੈ, ਕਿਉਂਕਿ ਹੁਣ ਇਹਨਾਂ ਨੂੰ ਐਡਮਿਟ ਕਰਾਇਆ, ਜਦੋਂ ਇਹ ਠੀਕ ਹੋਣਗੇ, ਡਿਸਚਾਰਜ ਹੋਣਗੇ ਹਸਪੀਟਲ ਤੋਂ, ਤਾਂ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਮੁਕੱਦਮਾ ਦੇ ਵਿੱਚ ਅ, ਗ੍ਰਿਫਤਾਰੀ ਤਸੱਬਰ ਕਰਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਅਸੀਂ ਪ੍ਰੋਪਰ ਅਮਲ ਚ ਲਿਆਂਦੀ ਜਾਏ।
Thank you.